ਉਦਘਾਟਨ ਹੋਇਆ ਹੈ ਏਮਸ ਵੇਦ ਕੁਮਾਰੀ ਮਿੱਤਲ ਪੇਸ਼ੈਂਟ ਸ਼ੈਲਟਰ ਹੋਮ ਦਾ। ਇਹ ਸਾਡੀ ਮਾਤਾ ਜੀ ਦੀ ਯਾਦ 'ਚ ਹੋਇਆ ਹੈ। ਉਹ ਜੋ ਆਪਣੇ ਆਖਰੀਲੀ ਦਿਨਾਂ 'ਚ ਉਹ ਦੋ ਤਿੰਨ ਵਾਰ ਏਮਸ ਆਏ ਤੇ ਉਹਨਾਂ ਨੇ ਦੇਖਿਆ ਵੀ ਬਾਹਰ ਜਿਹੜੇ ਪੇਸ਼ੈਂਟਸ ਹੈ ਜਾਂ ਅਟੈਂਡੈਂਟਸ ਹੈ, ਜਿਨ੍ਹਾਂ ਦੀ ਵਾਰੀ ਕੱਲ੍ਹ ਆਣੀ ਹੈ, ਉਹ ਇੱਥੇ ਲਾਅਨ 'ਚ ਹੀ ਬੈਠੇ ਸੀ। ਠੰਡ ਦੇ ਦਿਨਾਂ 'ਚ, ਗਰਮੀ ਦੇ ਦਿਨਾਂ 'ਚ ਉਹਨਾਂ ਵਾਸਤੇ ਕੋਈ ਆਸਰਾ ਨਹੀਂ ਸੀਗਾ, ਖਾਣ ਵਾਸਤੇ ਜਗ੍ਹਾ ਨਹੀਂ ਸੀ, ਟਾਇਲਟ ਜਾਣ ਵਾਸਤੇ ਨਹੀਂ ਸੀਗਾ। ਤੇ ਉਹਨਾਂ ਨੇ ਮੈਨੂੰ ਇਹ ਹੁਕਮ ਕਰਕੇ ਗਏ ਵੀ ਇਹ ਤੁਸੀਂ ਇੱਕ ਇੱਥੇ ਧਰਮਸ਼ਾਲਾ ਹੋਰ ਕਿਤੇ ਧਾਰਮਿਕ ਸਥਾਨ ਤਾਂ ਨਾ ਬਣਾ ਕੇ ਵੀ ਧਰਮਸ਼ਾਲਾ ਉਰੇ ਕੰਸਟਰਕਟ ਕਰੋ, ਜਿਹੜੇ ਕਿ ਇਹ ਲੋਕੀ ਉਰੇ ਆਂਦੇ ਹੈ ਐਡੀ ਦੂਰੋਂ ਤੇ ਵਿਚਾਰੇ ਕੁਝ ਅਫੋਰਡ ਨਹੀਂ ਕਰ ਸਕਦੇ, ਉਹਨਾਂ ਵਾਸਤੇ ਰਹਿਣ ਵਾਸਤੇ ਤੇ ਉਹਨਾਂ ਦੇ ਖਾਣ ਵਾਸਤੇ ਤੇ ਰੁਕਣ ਵਾਸਤੇ ਇੱਕ ਜਗ੍ਹਾ ਦਾ ਕਿਰਾਇਆ ਦਾ। ਉਹਨਾਂ ਦੇ ਹੁਕਮ ਦੇ ਮੁਤਾਬਕ ਹੀ ਪ੍ਰਭੂ ਦੀ ਇੱਛਾ ਨਾਲ ਇਹ ਉਪਰਾਲਾ ਜਿਹੜਾ ਹੈ, ਇਹ ਪੂਰਾ ਹੋਇਆ ਹੈ। ਤੇ ਮੈਂ ਈਸ਼ਵਰ ਦਾ, ਏਮਸ ਦਾ।
ਕਿੰਨੇ ਕਮਰੇ ਨੇ ਇਸ ਦੇ ਵਿੱਚ ਤੇ ਕੀ ਕੀ ਕੁਝ ਖਾਸ ਰਹੇਗਾ?
ਇਹਦੇ ਵਿੱਚ ਜਿਹੜੇ ਤਕਰੀਬਨ 63 ਕਮਰੇ ਹੈ, ਅਸੀਂ ਆਪਰੇਟ ਕਰਾਂਗੇ, ਜਿਹੜੇ ਇੱਕ ਮੰਜ਼ਿਲ ਪੂਰੀ ਏਸੀ ਹੈ, ਇੱਕ ਪੂਰੀ ਨੋਨ ਏਸੀ ਹੈ, ਦੋ ਡੋਮੈਟਰੀਜ਼ ਹੈ, ਲੇਡੀਜ਼ ਵਾਸਤੇ ਅਲੱਗ ਡੋਮੈਟਰੀ ਹੈ, ਜੈਂਟਸ ਵਾਸਤੇ ਅਲੱਗ ਡੋਮੈਟਰੀ ਹੈ। ਫਿਰ ਉਸ ਤੋਂ ਬਾਅਦ ਮਲਟੀਪਰਪਸ ਹਾਲ ਹੈ, ਕਿਸੇ ਨੇ ਆਪਣਾ ਬਲੱਡ ਡੋਨੇਸ਼ਨ ਕੈਂਪ ਲਗਾਉਣਾ ਹੈ, ਕੋਈ ਮੈਡੀਕਲ ਚੈੱਕਅਪ ਕੈਂਪ ਲਗਾਉਣਾ ਹੈ ਉਹਦੇ ਵਾਸਤੇ, ਜਾਂ ਕਦੇ ਕੋਈ ਐਦਾਂ ਦੀ ਮਹਾਮਾਰੀ ਆ ਜਾਏ ਜਿੱਥੇ ਕਿ ਜ਼ਿਆਦਾ ਲੱਗੇ ਜੋੜ ਪਏ, ਉੱਥੇ ਗੱਦੇ ਬਿਠਾ ਕੇ ਅਸੀਂ ਕਰੀਬ 100 ਲੋਕ ਨੂੰ ਉੱਥੇ ਅਕਮੋਡੇਟ ਕਰ ਸਕਦੇ ਹਾਂ। ਤੇ ਲੰਗਰ ਹਾਲ ਆਪਨੇ ਦੇਖਿਆ ਹੀ ਹੈ, ਕਾਫੀ ਬੜਾ ਹੈ, ਅੰਦਾਜ਼ਾ 300 ਲੋਕ ਇੱਕ ਵਾਰ ਬੈਠ ਕੇ ਖਾਣਾ ਖਾ ਸਕਦੇ ਹੈ। ਇਹਦੇ ਖਾਣੇ ਦਾ ਰੇਟ ਵੀ ਬਹੁਤ ਹੀ ਸਬਸਿਡਾਈਜ਼, ਇੱਕ 40 ਰੁਪੀਸ ਪਰ ਮੀਲ ਅਸੀਂ ਰੱਖਿਆ, ਪਰ ਡਾਈਟ ਰੱਖਿਆ। ਉਹਦੇ ਵਿੱਚ ਪੂਰੀ, ਉਹਦੇ ਵਿੱਚ ਮਿੱਠਾ ਵੀ ਹੈਗਾ, ਦੋ ਸਬਜ਼ੀਆਂ ਵੀ ਹੈ, ਦਾਲ ਵੀ ਹੈ, ਫੁਲਕਾ ਵੀ ਹੈ, ਚਾਵਲ ਵੀ ਹੈ, ਸਲਾਦ ਵੀ ਹੈ, ਉਹ ਦੇਵਾਂਗੇ। ਤੇ ਇੱਕ ਅੱਛਾ ਰੈਸਟੋਰੈਂਟ ਵੀ ਬਣਾਇਆ ਹੈ ਵੀ ਕਈ ਵਾਰ ਪੇਸ਼ੈਂਟ ਐਸੇ ਹੁੰਦੇ ਆ ਵੀ ਜਿਨ੍ਹਾਂ ਦੇ ਡਿਮਾਂਡ ਕਿ ਲੰਗਰ 'ਚ ਨਹੀਂ ਖਾਣਾ ਅਸੀਂ ਤੇ ਦੂਜੇ ਪਾਸੇ ਖਾਣਾ ਹੈ। ਇੱਕ ਏਸੀ ਵੀ ਐਸੇ ਕਰਕੇ ਲਗਾਏ ਹੈ ਤੇ ਵੇਟਿੰਗ ਰੂਮ ਵੀ ਦੋ ਅਲੱਗ ਬਣਾਏ ਹੈ, ਇੱਕ ਨਾਰਮਲ ਬਣਾਤਾ, ਇੱਕ ਥੋੜਾ ਜਿਹਾ ਵਧੀਆ ਸੀਟਾਂ ਲਗਾ ਕੇ ਬਣਾਤਾ ਤੇ ਏਸੀ ਬਣਾਤਾ, ਤਾਂ ਕਿ ਕਈ ਲੋਕ ਕਹਿੰਦੇ ਵੀ ਚਲੋ ਅੱਛੀ ਜਗ੍ਹਾ ਵੀ ਵੇਟਿੰਗ ਚਾਹੀਦੀ ਹੈ। ਤੇ ਇਸ ਕਰਕੇ ਦੋਨਾਂ ਨੂੰ ਰੱਖੇ ਤਾਂ ਕਿ ਉਸ ਸੁਸਾਇਟੀ, ਹਾਇਰ ਸੁਸਾਇਟੀ ਤੋਂ ਥੋੜੇ ਸੇ ਵੱਧ ਚਾਰਜਿਸ ਕਰਕੇ ਤੇ ਥੱਲੜੇ ਨੂੰ ਸਬਸਿਡਾਈਜ਼ ਕਰ ਸਕੇ। ਇਹ total no profit no loss base ਤੇ ਚੱਲੂਗਾ। ਇਹ ਜਿਹੜਾ ਸਾਂਝਾ ਉਪਰਾਲਾ ਹੈ ਏਮਸ ਦਾ ਤੇ ਦਵਾਰਕਾ ਦਾਸ ਮਿੱਤਲ ਚੈਰੀਟੇਬਲ ਟਰਸਟ ਦਾ, ਨੋ ਪ੍ਰੋਫਿਟ ਨੋ ਲਾਸ ਬੇਸ ਤੇ।
ਮਿੱਤਲ ਸਾਹਿਬ, ਤੁਸੀਂ ਵਿਕਾਸ ਲਈ ਬਹੁਤ ਵੱਡੀ ਤਰੱਕੀ ਕੀਤੀ ਹੈ, ਪਰ ਇੰਡਸਟਰੀ ਲਈ ਕੀ ਕਰ ਰਹੇ ਹੋ? ਇੰਡਸਟਰੀ ਦੇ ਨੌਜਵਾਨਾਂ ਲਈ?
ਦੇਖੋ, ਇੰਡਸਟਰੀ ਤਾਂ ਆਲਰੇਡੀ ਚੱਲ ਰਹੀ ਹੈ। ਤਕਰੀਬਨ ਮੇਰੇ ਕੋਲ 2-2.5 ਹਜ਼ਾਰ ਬੰਦਾ ਕੰਮ ਕਰ ਰਿਹਾ ਹੈ ਵੱਖਰੀ ਵੱਖਰੀ ਸੰਸਥਾਵਾਂ ਤੋਂ। ਇਹ ਜਿਹੜਾ ਹੈ, ਅੱਜ ਆਪਾਂ ਇੰਡਸਟਰੀ ਦੀ ਗੱਲ ਨਹੀਂ ਕਰ ਰਹੇ, ਆਪਾਂ ਸਿਰਫ ਇਹਦੀ ਗੱਲ ਕਰ ਰਹੇ ਹਾਂ ਵੀ ਜਿਹੜਾ ਕਿ ਸੁਸਾਇਟੀ ਨੂੰ ਅਸੀਂ ਕੁਝ ਪੇ ਬੈਕ ਕਰ ਸਕੀਏ। ਸੁਸਾਇਟੀ ਤੋਂ ਹੀ ਪੈਸਾ ਲਿੱਤਾ ਹੈ, ਸੁਸਾਇਟੀ ਤੋਂ ਹੀ ਕਮਾਇਆ ਹੈ, ਸ਼ਹਿਰ ਤੋਂ ਕਮਾਇਆ ਹੈ, ਸ਼ਹਿਰ ਨੂੰ ਕੀ ਵਾਪਸ ਦਈਏ, ਮਸਲਾ ਉਹਦਾ ਹੈ। ਤੇ ਇਹਦੇ ਟੋਟਲ ਕਾਸਟ ਤਕਰੀਬਨ 13 ਕਰੋੜ ਰੁਪਏ ਦਾ ਖਰਚਾ ਆਇਆ ਹੈ, ਜਿਹੜਾ ਕਿ ਸਾਰਾ ਦਾ ਸਾਰਾ ਟਰਸਟ ਨੇ ਆਪਣੇ ਕੋਲੋਂ ਦਿੱਤਾ ਹੈ। ਇਹਦੇ 'ਚ ਕੋਈ ਪਬਲਿਕ ਤੋਂ ਜਾਂ ਹੋਰ ਤਾਂ ਕੋਈ ਅਸੀਂ ਕੰਟਰੀਬਿਊਸ਼ਨ ਇਹਦੇ 'ਚ ਨਹੀਂ ਦਿੱਤਾ। ਲੈਂਡ ਜਿਹੜੀ ਹੈ ਏਮਸ ਨੇ ਦਿੱਤੀ ਹੈ, ਲੈਂਡ ਸੇਮ ਦੀ ਹੈ। ਇਹਦੇ ਤਕਰੀਬਨ 260 ਬੈੱਡਸ ਹੈਗੇ ਰੂਮਸ ਦੇ ਤੇ ਡੋਮੈਟਰੀਜ਼ ਨੂੰ ਮਿਲਾ ਕੇ। ਇਹ ਤਕਰੀਬਨ ਜਿਹੜੀ ਏਮਸ ਨੇ ਸਾਨੂੰ ਦਿੱਤੇ 4000 ਸਕੁਅਰ ਮੀਟਰ ਦਿੱਤੀ।
ਠੀਕ ਹੈ ਸਰ, thank you sir.